ਹਾਂਜੀ ਦੋਸਤੋ, ਕੀ ਹਾਲ ਚਾਲ ਆ ਤੇ welcome ਆ ਜੀ ਤੁਹਾਡਾ ਅੱਜ ਦੇ ਬਲੌਗ ਵਿੱਚ। ਮੈਂ ਜੀ ਤੁਹਾਡਾ ਆਪਣਾ Raju faridkotiya ਤੇ Raju faridkotiya ਦੇ ਪੇਜ ਤੇ ਤੁਹਾਡਾ ਸਵਾਗਤ ਆ। ਅੱਜ ਦਾ ਵਲੌਗ ਜੀ ਆਪਾਂ ਇੱਥੋਂ ਸ਼ੁਰੂ ਕਰਨ ਲੱਗੇ। ਦੇਖੋ, ਇਹ ਮੇਰੇ ਪਿੰਡ ਦੀ ਬਹੁਤ ਹੀ ਇਤਿਹਾਸਕ ਜਗ੍ਹਾ, ਸਾਰੇ ਪਿੰਡ ਦੀ ਇਸ ਇਤਿਹਾਸਕ ਜਗ੍ਹਾ ਨਾਲ ਸ਼ਰਧਾ ਜੁੜੀ ਆ। ਤੇ ਅੱਜ ਦਾ ਵਲੌਗ ਜੀ ਆਪਾਂ ਇੱਥੋਂ ਸ਼ੁਰੂ ਕਰਨ ਲੱਗੇ ਆ, ਮੇਰੇ ਪਿੰਡ ਤੋਂ ਤਕਰੀਬਨ ਇੱਕ ਕਿਲੋਮੀਟਰ ਦੂਰ ਆ। ਲਓ ਜੀ, ਇਹ ਆ ਉਹ ਲੋਕੇਸ਼ਨ ਜਿੱਥੋਂ ਆਪਣਾ ਕੈਰੀਅਰ ਸ਼ੁਰੂ ਹੋਇਆ ਸੀ, ਜਿੱਥੇ ਆਪਾਂ ਪਹਿਲੀ ਵੀਡੀਓ ਸ਼ੂਟ ਕੀਤੀ ਸੀ। ਤੇ ਸਾਹਮਣੇ ਤੁਹਾਨੂੰ ਦਿਖਾਉਂਦੇ ਆ ਵੀ ਉਹ ਜਿੱਥੇ ਸਾਹਮਣੇ ਪੇੜ ਆ, ਉਹਦੇ ਨੀਚੇ ਆਪਾਂ ਕੈਮਰਾ ਲੱਗਾ ਸੀ, ਸੈੱਟ ਲੱਗਾ ਸੀ ਤੇ ਉੱਥੇ ਆਪਾਂ ਵੀਡੀਓ ਜਿਹੜੀ ਸ਼ੂਟ ਕੀਤੀ ਸੀ। ਤੇ ਉਹ ਵੀਡੀਓ ਜਦੋਂ ਅਪਲੋਡ ਕੀਤੀ ਤੇ ਬਹੁਤ ਸਾਰੇ ਉਹਦੇ ਤੇ ਵਿਊ ਆਏ ਸੀ, ਕਾਫੀ ਲੋਕਾਂ ਨੇ ਉਹ ਪਸੰਦ ਕੀਤੀ ਸੀ। ਤੇ ਇਹ ਲੋਕੇਸ਼ਨ ਯਾਨੀ ਕਿ ਬਹੁਤ ਹੀ ਮੇਰੀ ਲੱਕੀ ਲੋਕੇਸ਼ਨ ਆ ਜੀ। ਇਸ ਜਗ੍ਹਾ ਤੋਂ ਮੈਂ ਵਾਇਰਲ ਹੋਇਆ ਸੀਗਾ, ਇਸ ਜਗ੍ਹਾ ਤੇ ਮੇਰੀ ਪਹਿਚਾਣ ਬਣੀ ਸੀਗੀ। ਤੇ ਤੁਹਾਨੂੰ ਕਿੱਦਾਂ ਦੀ ਲੱਗੀ ਲੋਕੇਸ਼ਨ ਇਹ ਦੱਸਿਓ ਕਮੈਂਟ ਕਰਕੇ ਜੀ। ਜੇ ਤੁਸੀਂ ਵੀ ਆਪਣੇ ਕੈਰੀਅਰ ਦੀ ਵਧੀਆ ਸ਼ੁਰੂਆਤ ਕਰਨਾ ਚਾਹੁੰਦੇ ਆ ਤਾਂ ਕੋਈ ਐਸੀ ਲੋਕੇਸ਼ਨ ਤੇ ਜਾ ਕੇ ਤੁਸੀਂ ਵੀਡੀਓ ਸ਼ੂਟ ਕਰੋ ਜਿਹੜੀ ਹਰ ਦੇ ਮਨ ਨੂੰ ਭਾ ਜੇ। ਲਓ ਜੀ ਬਈ, ਸਰਦੀਆਂ ਦੀ ਰੁੱਤ ਆ ਗਈ ਆ ਤੇ ਨਾਲ ਦੀ ਨਾਲ ਬੱਚਿਆਂ ਨੇ ਜਿਹੜੀ ਪਤੰਗਬਾਜ਼ੀ ਉਹ ਸ਼ੁਰੂ ਕਰਤੀ ਆ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਆ ਕਿ ਕੁਝ ਬੱਚੇ ਪਤੰਗ ਚੜਾ ਰਹੇ ਆ। ਕਿੱਥੇ ਕਿੱਥੇ ਜੇ ਫਿਰਦੀ ਪਤੰਗ? ਬਹੁਤ ਉੱਚੀ ਫਿਰਦੀ ਆ। ਆ ਸੋਹਣਾ ਜਿਹੜਾ ਦੇਖਣ ਨੂੰ ਦ੍ਰਿਸ਼ ਮਿਲਿਆ। ਦੇਖੋ, ਬਾਜਰੇ ਦੇ ਸਿੱਟਿਆਂ ਤੇ ਨਾ ਕਿੰਨੇ ਤੋਤੇ ਦੇਖੋ ਤੁਸੀਂ ਫਿਰਦੇ ਆ। ਬਹੁਤ ਸੋਹਣਾ ਲੱਗਿਆ ਜੀ, ਕਿੰਨਾ ਸੋਹਣਾ ਇਹ ਪੰਛੀ ਹੁੰਦਾ ਤੇ ਆਵਾਜ਼ ਵੀ ਜਿਹੜੀ ਇਹ ਮਨੁੱਖ ਵਾਂਗੂ, ਜਿਹੜੀ ਇਨਸਾਨਾਂ ਵਾਂਗੂ ਕੱਢ ਸਕਦਾ। ਲੋ ਜੀ ਬਈ, ਰਸਤੇ ਦੇ ਵਿੱਚ ਜਾ ਰਹੇ ਸੀ ਤੇ ਅਚਾਨਕ ਇਹਦੇ ਤੇ ਨਜ਼ਰ ਪਈ ਵੀ ਇਹ ਹਰ ਹਰ ਆ। ਦੇਖੋ, ਇਹ ਚੀਜ਼ਾਂ ਪੰਜਾਬ ਦੇ ਵਿੱਚ ਅਲੋਪ ਜਿਹੀਆਂ ਹੁੰਦੀਆਂ ਜਾ ਰਹੀਆਂ, ਬਹੁਤ ਘੱਟ ਦੇਖਣ ਨੂੰ ਮਿਲਦੀਆਂ। ਤੇ ਬੜਾ ਸੋਹਣਾ ਲੱਗਾ ਜੀ ਇਹ ਹਰ ਹਰ ਦਾ ਖੇਤ ਦੇਖ ਕੇ। ਦੇਖੋ, ਵਾਹਵਾ ਜਿਹੜੀ ਹਰ ਹਰ ਬੀਜੀ ਪਈ ਹੈ, ਕਾਫੀ ਖੇਤ ਆ ਹਰ ਹਰ ਦਾ। ਤੇ ਇਹ ਚੀਜ਼ਾਂ ਹੁਣ ਰਾਜਸਥਾਨ ਤੇ ਹਰਿਆਣੇ ਦੇ ਵਿੱਚ ਰਹਿ ਗਈਆਂ ਜੀ, ਪੰਜਾਬ ਦੇ ਵਿੱਚ ਇਹ ਚੀਜ਼ਾਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ। ਲਓ ਜੀ ਬਾਈ, ਮਿਹਨਤ ਕਰਕੇ ਰੋਟੀ ਖਾਣੀ ਨਾ ਕੋਈ ਮਾੜੀ ਗੱਲ ਨਹੀਂ ਤੇ ਆਹ ਨੌਜਵਾਨ ਨੇ ਇੱਕ ਬਹੁਤ ਹੀ ਵਧੀਆ ਐਗਜ਼ਾਮਪਲ ਸੈੱਟ ਕੀਤੀ ਆ। ਦੇਖੋ ਬਈ, ਆਪਣੀ ਪੜ੍ਹਾਈ ਦੇ ਨਾਲ ਨਾਲ ਇਹ ਬੱਕਰੀ ਪਾਲਕ ਦਾ ਵੀ ਕੰਮ ਕਰਦਾ ਤੇ ਨਾਲੇ ਆਪਣਾ ਸ਼ੌਂਕ ਪੂਰਾ ਕਰ ਰਿਹਾ ਤੇ ਨਾਲੇ ਇੱਕ ਬਈ ਆਪਣਾ ਵਧੀਆ ਬਿਜ਼ਨਸ ਕਰਦਾ ਤੇ ਆਉਣ ਵਾਲੇ ਬੱਚਿਆਂ ਵਾਸਤੇ ਬਹੁਤ ਹੀ ਵਧੀਆ ਸੁਨੇਹਾ।
ਇਹ ਆ ਜੀ ਪੀਰ ਬਾਬੇ ਫਤਿਹ ਸ਼ਾਹ ਦੀ ਜਗ੍ਹਾ, ਬਹੁਤ ਹੀ ਇਤਿਹਾਸਕ ਜਗ੍ਹਾ। ਸਾਰੇ ਪਿੰਡ ਦੀ ਇਸ ਜਗ੍ਹਾ ਦੇ ਨਾਲ ਸ਼ਰਧਾ, ਸਾਰਾ ਨਗਰ ਹਰ ਇੱਕ ਸਾਲ ਇੱਥੇ ਇਕੱਠੇ ਹੋ ਕੇ ਬਾਬਾ ਜੀ ਦੀ ਯਾਦ ਨੂੰ ਮੁੱਖ ਰੱਖਦਿਆਂ ਹੋਇਆਂ ਬਹੁਤ ਹੀ ਭਾਰੀ ਲੰਗਰ ਲੱਗਦੇ ਆ। ਸੰਗਤਾਂ ਹੁੰਮ ਹੁਮਾ ਕੇ ਇਸ ਜਗ੍ਹਾ ਤੇ ਪਹੁੰਚਦੀਆਂ।
ਰਹੇ ਨ ਚੂਕੇ ਭੋਗਾ। ਗੁਣ ਇਹੋ ਹੋ ਨਹੀਂ ਕੋਏ, ਨਾ ਕੋ ਹੁਆ ਨਾ ਕੋ ਹੋਏ। ਜੇਵਡ ਆਪ ਤੇਵਡ ਤੇਰੀ ਦਾਤਾ।
ਇਹ ਆ ਜੀ ਮੇਰੇ ਪਿੰਡ ਦਾ ਮੇਨ ਚੌਂਕ। ਆਰਓ ਦੇ ਨਾਮ ਕਰਕੇ ਇਹ ਚੌਂਕ ਜਿਹੜਾ ਮਸ਼ਹੂਰ ਆ। ਪਿੰਡ ਦੀ ਸ਼ਿਵ ਦੀ ਕੰਨੀ ਤੇ ਇਹ ਢਿੱਲਵਾਂ ਵਾਲੇ ਵਾਲਾ ਚੌਂਕ ਵੱਜਦਾ। ਲੋ ਜੀ ਭਾਈ, ਇਸ ਟਾਈਮ ਪਹੁੰਚ ਗਿਆ ਮੈਂ ਘਰੇ। ਅੱਜ ਮਨਪ੍ਰੀਤ ਨੂੰ ਦੱਸ ਕੇ ਨਹੀਂ ਗਿਆ ਵੀ ਮੈਂ ਬਲੌਗ ਸ਼ੂਟ ਕਰਨ ਚੱਲਿਆ। ਇਹ ਵਿਚਾਰੀ ਵੇਟ ਕਰੀ ਜਾਂਦੀ ਸੀ। ਇੰਤਜ਼ਾਰ ਦੀਆਂ ਘੜੀਆਂ ਹੋਈਆਂ ਖਤਮ। ਤੇ ਸਿਆਣਿਆਂ ਦੀ ਇੱਕ ਕਹਾਵਤ ਆ ਕਿ ਚੁੱਲ੍ਹੇ ਮਗਰ ਗਿਆ ਵੀ ਬੰਦਾ ਪਰਦੇਸ ਹੁੰਦਾ। ਬਈ ਘਰੇ ਦੱਸਣਾ ਜ਼ਰੂਰੀ ਆ, ਘਰੇ ਦੱਸ ਕੇ ਜਾਇਆ ਕਰੋ। ਅੱਜ ਆਪਾਂ ਨੂੰ ਹੋ ਗਈ ਗਲਤੀ, ਮਨਪ੍ਰੀਤ ਤੋਂ ਸੌਰੀ ਮੰਗਦੇ ਆ। ਤੇ ਅੱਜ ਦੇ ਬਲੌਗ ਦੀ ਇੱਥੇ ਸਮਾਪਤੀ ਆ। ਬਣੇ ਰਹੋ ਬਲੌਗ ਦੇ ਐਂਡ ਤੱਕ, ਮਿਲਦੇ ਆ ਕਿਸੇ ਨਵੀਂ ਲੋਕੇਸ਼ਨ ਤੇ।